Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਘਰਾਂ ਵਿੱਚ। ਤੇ ਮਾਰਨਿੰਗ ਦਾ ਟਾਈਮ ਹੈ ਜੀ, ਤੇ ਇੱਥੇ ਮੈਂ ਲੱਗੀ ਸੀਗੀ ਸਬਜ਼ੀ ਨੂੰ ਤੜਕਾ ਲਗਾਉਣ, ਤੇ ਮੈਂ ਕਿਹਾ ਸਬਜ਼ੀ ਪਹਿਲਾਂ ਤੜਕਾ ਲਗਾ ਲਾਂ। ਟਾਈਮ ਇੱਥੇ 11:30 ਵਜੇ ਦਾ ਸੀਗਾ, ਮਾਰਨਿੰਗ ਦਾ ਟਾਈਮ ਨਹੀਂ, ਸੌਰੀ। ਤੇ ਕੰਮ ਮੇਰੇ ਇੱਥੇ ਸਾਰੇ ਹੋ ਗਏ, ਸਫਾਈਆਂ ਵਗੈਰਾ ਸਾਰਾ ਹੋ ਗਿਆ ਸੀਗਾ। ਤੇ ਗਰਮੀ ਇੰਨੀ ਹੋਈ ਪਈ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਤੇ ਕਾਟਨ ਦੀ ਚੁੰਨੀ ਲੈ ਲਓ ਤੇ ਉਹਦੇ ਨਾਲ ਪਸੀਨਾ ਥੋੜ੍ਹਾ ਪੂੰਝਿਆ ਜਾਂਦਾ। ਇੱਥੇ ਮੈਂ ਆਇਲ ਰੱਖਤਾ ਸੀ, ਉਹਦੇ 'ਚ ਹਿੰਗ ਪਾਈ, ਜੀਰਾ ਪਾਇਆ ਤੇ ਪਿਆਜ਼ ਪਾਏ। ਤੇ ਅੱਜ ਮੈਂ ਲਸਣ ਅਦਰਕ ਦਾ ਪੇਸਟ ਪਿਆ ਸੀ, ਮੈਂ ਕਿਹਾ ਐਕਸਪਾਇਰ ਨਾ ਹੋ ਜਾਏ, ਫਿਰ ਸੁੱਟਣਾ ਪੈਂਦਾ, ਚਲ ਇਹੀ ਯੂਜ਼ ਕਰ ਲੈਂਦੇ ਹਾਂ। ਤੇ ਅੱਜ ਇਹ ਮੈਂ ਪਾਤਾ ਸੀ ਪੇਸਟ, ਕੰਟੀਨ 'ਚੋਂ ਲਿਆ ਕੇ ਰੱਖਿਆ ਹੋਇਆ ਸੀਗਾ। ਤਾਂ ਜਦੋਂ ਮੈਂ ਸਰਦੀਆਂ ਵਿੱਚ ਕਈ ਵਾਰ ਹੁੰਦਾ ਨਾ, ਮੈਂ ਲੈ ਕੇ ਰੱਖ ਲੈਂਦੀ ਹੁੰਦੀ, ਕਦੀ ਨਹੀਂ ਛਿੱਲਿਆ ਜਾਂਦਾ ਤੇ ਫਿਰ ਪਾ ਲੈਂਦੀ ਹੁੰਦੀ ਹਾਂ। ਤੇ ਇੱਕ ਸਾਈਡ 'ਤੇ ਮੈਂ ਆਟਾ ਮਲ ਲਿਆ ਸੀਗਾ ਤੇ ਦੁਪਹਿਰ ਦੀ ਰੋਟੀ ਬਣਾਉਣੀ ਸੀਗੀ, ਤੇ ਮੈਂ ਕਿਹਾ ਚਲੋ 1:30 ਵਜੇ ਤੱਕ ਮੰਮੀ ਨੂੰ ਦੇਣੀ ਹੁੰਦੀ ਰੋਟੀ, ਇਸ ਕਰਕੇ ਨਾ ਤੇ ਰੋਟੀ ਬਣ ਜੂਗੀ ਤੇ ਨਾਲੇ ਕੰਮ ਖਤਮ ਹੋ ਜਾਏਗਾ। ਗਰਮੀ ਬਹੁਤ ਸੀਗੀ ਹੈ ਨਾ। ਤੇ ਇਹ ਟਮਾਟਰ ਔਰ ਹਰੀ ਮਿਰਚ ਪਾ ਦਿੱਤੀ ਮੈਂ ਥੋੜ੍ਹੀ ਜਿਹੀ, ਮੈਂ ਵਿੱਚ ਪਾਈ ਸੀਗੀ ਮੇਥੀ ਤੇ ਨਮਕ ਪਾਇਆ, ਹਲਦੀ, ਤੇ ਜਿਹੜਾ ਮੈਂ ਮਸਾਲਾ ਕੁੱਟਿਆ ਹੋਇਆ ਸੀ ਸਬਜ਼ੀ ਦਾ ਉਹ ਮੈਂ ਪਾਇਆ ਸੀ। ਤੇ ਅੱਜ ਗੋਭੀ ਦੀ ਸਬਜ਼ੀ ਬਣ ਰਹੀ ਹੈ ਤੇ ਪਹਾੜੀ ਗੋਭੀ ਹੈ। ਤੇ ਗੋਭੀ ਦਾ ਮੈਂ ਛਿੱਲਣ ਲੱਗੀ ਸੀ, ਉਹਦਾ ਮੈਂ ਇੱਕ ਚੀਜ਼ ਨਹੀਂ ਸੁੱਟੀ, ਹਰੇ ਪੱਤੇ ਵਗੈਰਾ ਜਿਹੜੇ ਪਏ ਸੀ ਸਾਰੇ ਕੱਟ ਲਏ ਤੇ ਪਾਣੀ ਕੋਸਾ ਕਰਕੇ ਵਿੱਚ ਨਮਕ ਪਾ ਕੇ ਤੇ ਮੈਂ ਧੋ ਲਈ ਸੀਗੀ, ਕਿ ਸਪਰੇਅ ਵਗੈਰਾ ਕੀਤੀ ਹੁੰਦੀ। ਤੇ ਇਹ ਮੈਂ ਮਸਾਲਾ ਪਾ ਦਿੱਤਾ ਸੀ ਜਿਹੜਾ ਮੈਂ ਸਬਜ਼ੀ 'ਚ ਸਪੈਸ਼ਲ ਕੁੱਟਿਆ ਹੋਇਆ, ਉਹ ਪਾ ਦਿੰਦੀ ਹੁੰਦੀ ਤੇ ਸਬਜ਼ੀ ਬਹੁਤ ਸਵਾਦ ਬਣਦੀ। ਥੋੜ੍ਹੀ ਮੇਥੀ ਪਾਈ ਤੇ ਹਰੀਆਂ ਮਿਰਚਾਂ ਮੈਂ ਥੋੜ੍ਹੀਆਂ ਪਾਈਆਂ ਕਿਉਂਕਿ ਮੈਂ ਹਰੀ ਮਿਰਚ ਹੀ ਯੂਜ਼ ਕਰਦੀ ਹਾਂ। ਫਿਰ ਮੈਂ ਆਲੂ ਮਿਕਸ ਵਿੱਚ ਕਰ ਦਾਂਗੀ, ਆਲੂ ਮਿਕਸ ਕਰਕੇ ਫਿਰ ਉਸ ਤੋਂ ਬਾਅਦ ਮੈਂ ਗੋਭੀ ਪਾਵਾਂਗੀ। ਤੇ ਤਿੰਨ ਚਾਰ ਮੈਂ ਆਲੂ ਲੈ ਲਏ ਸੀਗੇ ਤੇ ਵਿੱਚ ਗੋਭੀ ਦਾ ਇੱਕ ਵਾਹਵਾ ਵੱਡਾ ਫੁੱਲ ਸੀਗਾ ਤੇ ਉਹ ਲੈ ਲਿਆ ਸੀਗਾ। ਤੇ ਵਿੱਚ ਟੰਡਲ ਵੀ ਮੈਂ ਅੱਜ ਬਿਲਕੁਲ ਕੂਲੇ ਕੂਲੇ ਸੀ, ਸਾਰੇ ਕੱਟ ਲਏ। ਤੇ ਇਹ ਅੱਜ ਗਰਮੀਆਂ ਵਿੱਚ ਗੋਭੀ ਦੀ ਸਬਜ਼ੀ ਬਣ ਰਹੀ ਹੈ ਤੇ ਸਬਜ਼ੀ ਇੰਨੀ ਸਵਾਦ ਬਣੀ ਸੀ ਨਾ, ਬਹੁਤ ਸਵਾਦ ਸਬਜ਼ੀ ਬਣੀ ਸੀਗੀ ਤੇ ਵਰਿਆਮ ਨੂੰ ਬੜੀ ਪਸੰਦ ਆਈ। ਤੇ ਅਗਰ ਮੇਰੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਇੱਥੋਂ ਤੱਕ ਤੁਸੀਂ ਪਹੁੰਚਾਇਆ, ਅੱਗੇ ਵੀ ਤੁਸੀਂ ਪਹੁੰਚਾਉਣਾ। ਤੇ ਲਓ ਜੀ, ਗੋਭੀ ਨੂੰ ਤੜਕਾ ਲੱਗ ਗਿਆ, ਹੁਣ ਮੈਂ ਆਟਾ ਮਲ ਕੇ ਰੱਖ ਲਾਂਗੀ, ਉਸ ਤੋਂ ਬਾਅਦ ਬਰਤਨ ਸਾਫ਼ ਕਰਨੇ ਨੇ। ਬਾਕੀ ਸਵੇਰ ਦੇ ਕੰਮ ਕਰ ਰਹੇ ਸੀਗੇ ਤੇ ਅੱਜ ਜਾਲੀਆਂ ਸਾਫ਼ ਕੀਤੀਆਂ ਸੀਗੀਆਂ, ਉਹ ਮੈਂ ਅੱਗੇ ਤੁਹਾਨੂੰ ਦੱਸਾਂਗੀ ਕਿਸ ਟਰਿਕ ਦੇ ਨਾਲ ਮੈਂ ਮਸ਼ੀਨ 'ਤੇ ਤੇਲ ਯੂਜ਼ ਕਰਕੇ ਤੇ ਉਹ ਜਾਲੀਆਂ ਜਿਹੜੀਆਂ ਸਾਫ਼ ਕੀਤੀਆਂ ਸੀਗੀਆਂ। ਤੇ ਤੇ ਆਟਾ ਗੁੰਨ ਕੇ ਰੱਖ ਲਿਆ ਮੈਂ, ਕਿ ਮੈਂ ਨਾ ਕੱਢ ਕੇ ਰੱਖ ਲੈਂਦੀ ਹੁੰਦੀ ਆਟਾ, ਕਿਉਂਕਿ ਪਰਾਤ ਜਿਹੜੀ ਫਿਰ ਮੈਂ ਨਾਲ ਹੀ ਧੋ ਕੇ ਰੱਖ ਲੈਂਦੀ ਹੁੰਦੀ ਹਾਂ, ਕਿ ਫਿਰ ਜਗ੍ਹਾ ਨਹੀਂ ਜ਼ਿਆਦਾ ਘੇਰਦਾ। ਤੇ ਉਹ ਜਿਹੜਾ ਕਿਚਨ ਕਾਊਂਟਰ ਹੈ ਮੇਰਾ ਥੋੜ੍ਹਾ ਜਿਹਾ ਛੋਟਾ ਹੈਗਾ, ਤਾਂ ਕਰਕੇ, ਕਿਉਂਕਿ ਬਰਤਨ ਵਾਲੀ ਟੋਕਰੀ ਵੀ ਬਰਤਨ ਸਾਫ਼ ਕਰਕੇ ਰੱਖ ਲੈਂਦੀ ਹਾਂ। ਲਓ ਜੀ, ਸਬਜ਼ੀ ਥੋੜ੍ਹੀ ਖੜੀ ਖੜੀ ਬਣੀ ਆ ਤੇ ਹਜੇ ਫਿਰ ਥੋੜ੍ਹਾ 10 ਕੁ ਮਿੰਟ ਹੋਰ ਰੱਖਾਂਗੀ ਸਬਜ਼ੀ ਨੂੰ। ਉਸ ਤੋਂ ਬਾਅਦ ਮੈਂ ਨਾਲ ਹੁਣ ਫੁਲਕੇ ਤੇ ਇਹਨੂੰ ਸਿਮ 'ਤੇ ਰੱਖ ਦਾਂਗੀ ਪਿੱਛੇ, ਤੇ ਨਾਲ ਹੀ ਹੁਣ ਮੈਂ ਫੁਲਕੇ ਉਤਾਰ ਲਾਂਗੀ। ਤੇ ਮੈਂ ਵਲੋਗ ਜਿਹੜਾ ਇੱਕ ਦਿਨ ਛੱਡ ਕੇ ਹੀ ਪਾ ਰਹੀ ਹਾਂ, ਤੇ ਸਿਹਤ ਨਾ ਠੀਕ ਹੋਣ ਕਰਕੇ, ਤੇ ਸਿਹਤ ਠੀਕ ਹੋ ਗਈ ਤੇ ਫਿਰ ਡੇਲੀ ਹੀ ਤੁਹਾਨੂੰ ਪਾਵਾਂਗੀ, ਵਲੋਗ ਪਾਇਆ ਕਰਾਂਗੀ। ਤੇ ਇੱਥੇ ਮੈਂ ਫਿਰ ਲਾਲ ਮਿਰਚ ਪਾ ਲਈ, ਕਿਉਂਕਿ ਅਸੀਂ ਹਰੀ ਵਰਤਦੇ, ਮੰਮੀ ਨੂੰ ਲਾਲ ਮਿਰਚ ਖਾਣਾ ਜ਼ਿਆਦਾ ਪਸੰਦ ਹੈ, ਤੇ ਇਸ ਕਰਕੇ ਉਹਨਾਂ ਕਰਕੇ ਮੈਂ ਲਾਲ ਮਿਰਚ ਪਾਤੀ, ਤੇ ਉਹ ਥੋੜ੍ਹੀ ਤਿੱਖੀ ਚੀਜ਼ ਖਾਂਦੇ ਨੇ, ਤੇ ਵਰਿਆਮ ਵੀ ਪਸੰਦ ਕਰਦਾ। ਤੇ ਵੈਸੇ ਮੈਂ ਵਰਤਦੀ ਨਹੀਂ ਲਾਲ ਮਿਰਚ, ਬਹੁਤ ਘੱਟ ਮਿਰਚ ਵਰਤਦੀ ਹਾਂ ਲਾਲ, ਹਰੀਆਂ ਮਿਰਚਾਂ ਹੀ ਵਰਤਦੀ ਹਾਂ ਮੈਂ। ਲਓ ਜੀ, ਸਬਜ਼ੀ ਦਾ ਟੈਕਸਚਰ ਦੇਖੋ ਕਿੰਨਾ ਸੋਹਣਾ ਆਇਆ। ਤੇ ਹੁਣ ਹਰਾ ਧਨੀਆ ਮੈਂ ਕੱਟ ਕੇ ਰੱਖਿਆ ਹੋਇਆ, ਉਹ ਮੈਂ ਉੱਪਰ ਪਾ ਦਾਂਗੀ ਬਾਅਦ 'ਚ ਜਦੋਂ ਬਣ ਜਾਏਗੀ। ਉਹ ਮੈਂ ਫਰਿੱਜ 'ਚ ਕੱਟ ਕੇ ਰੱਖਿਆ ਹੋਇਆ। ਤੇ ਇਹ ਜਦੋਂ ਮੈਂ ਖਾਲੀ ਟਾਈਮ ਕਈ ਵਾਰੀ ਹੁੰਦਾ ਮੇਰਾ, ਮੈਂ ਜਿਵੇਂ ਪੁਦੀਨਾ ਵਗੈਰਾ ਚੁੱਕ ਕੇ ਵਗੈਰਾ ਇੱਦਾਂ, ਹਰਾ ਧਨੀਆ ਵਗੈਰਾ ਕੱਟ ਕੇ, ਲਸਣ ਵਗੈਰਾ ਇੱਦਾਂ ਮੈਂ ਕੱਢ ਕੇ ਰੱਖ ਲੈਂਦੀ ਹੁੰਦੀ ਹਾਂ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ, ਦੇਖੋ। ਤੇ ਹੁਣ ਅਸੀਂ ਲਾਵਾਂਗੇ ਫੁਲਕੇ, ਤੇ ਇਸ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੈਂ ਨਾਲ ਹੀ ਜਿਹੜਾ ਘਿਓ ਜਿਹੜਾ ਸੀਗਾ, ਮਲਾਈ ਰਿੜਕੀ ਸੀ, ਉਹਨੂੰ ਗਰਮ ਕਰਕੇ ਡੱਬੇ 'ਚ ਪਾ ਲਿਆ ਤੇ ਇਹ ਪਿੱਛੇ ਰੱਖ ਦਿੱਤਾ ਥੋੜ੍ਹਾ ਜਿਹਾ, ਮੈਂ ਕਿਹਾ ਇਕੱਠਾ ਜਿਹਾ ਹੋ ਜੇ, ਤੇ ਇਹਦੇ 'ਚ ਘਿਓ ਕਈ ਵਾਰੀ ਨਿਕਲ ਜਾਂਦਾ ਹੁੰਦਾ ਨਾ ਥੋੜ੍ਹਾ ਜਿਹਾ, ਤੇ ਫਿਰ ਉਹ ਡੱਬੀ 'ਚ ਪਾ ਕੇ ਤੇ ਫਿਰ ਇਹ ਪਤੀਲਾ ਸਾਫ਼ ਕਰਾਂਗੇ। ਛੋਟੇ ਛੋਟੇ ਘਰ ਦੇ ਕੰਮ ਕਾਫੀ ਹੋ ਜਾਂਦੇ ਨੇ, ਤੇ ਗਰਮੀ ਨੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਪਿਆ। ਤੇ ਹੁਣ ਮੈਂ ਰੱਖਤਾ ਤਵਾ ਜੀ, ਤੇ ਹੁਣ ਨਾਲ ਲਾਉਂਦੇ ਅਸੀਂ ਫੁਲਕੇ, ਤੇ ਵਰਿਆਮ ਖਵਾਈ ਜਾਏਗਾ। ਤੇ ਇਸ ਤੋਂ ਬਾਅਦ ਜਿਹੜਾ ਅਸੀਂ ਕੰਮ ਕਰਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਮੈਂ ਫੁਲਕੇ ਬਣਾਉਣ ਲੱਗ ਗਈ ਸੀਗੀ, ਤੇ ਫੁਲਕੇ ਮੈਂ ਤਵੇ 'ਤੇ ਬਣਾਉਂਦੀ ਇੱਦਾਂ ਹੀ ਕਿ ਮੰਮੀ ਥੋੜ੍ਹਾ ਪਸੰਦ ਕਰਦੇ ਰਾੜ ਕੇ, ਕਿ ਹੁਣ ਮੈਂ ਗੈਸ 'ਤੇ ਨਹੀਂ ਸੇਕਦੀ ਫੁਲਕੇ। ਤੇ ਫੁਲਕੇ ਥੋੜ੍ਹੇ ਜਿਹੇ ਮੈਂ ਭਾਰੇ ਹੀ ਪਕਾ ਰਹੀ, ਵੱਡੇ। ਵੈਸੇ ਮੈਂ ਫੁਲਕੇ ਬਹੁਤ ਛੋਟੇ ਪਕਾਉਂਦੀ ਤੇ ਮੰਮੀ ਨਹੀਂ ਲਾਈਕ ਕਰਦੇ। ਤੇ ਸਬਜ਼ੀ ਇੱਥੇ ਰੋਟੀ ਬਣ ਗਈ ਸੀ, ਵਰਿਆਮ ਨੂੰ ਮੈਂ ਦੇ ਦਿੱਤੀ ਕਿ ਤੁਸੀਂ ਮੰਮੀ ਨੂੰ ਦੇ ਆਏ, ਤੇ ਫਿਰ ਹੁਣ ਵਰਿੰਦਰ ਖਾ ਲੈਣਗੇ ਤੇ ਨਾਲ ਹੀ ਵਰਿਆਮ ਖਾ ਲੇਗਾ ਤੇ ਮੇਰਾ ਕੰਮ ਖਤਮ ਹੋ ਜਾਏਗਾ। ਕੰਮ ਫਿਰ ਬਰਤਨ ਵਗੈਰਾ ਸਾਫ਼ ਕਰਕੇ ਉਸ ਤੋਂ ਬਾਅਦ ਜਿਹੜਾ ਕੰਮ ਕਰਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਅੱਜ ਮੈਂ ਤੁਹਾਡੇ ਨਾਲ ਦੁਪਹਿਰ ਦਾ ਰੂਟੀਨ ਇਹ ਸ਼ੇਅਰ ਕੀਤਾ, ਇਸ ਤੋਂ ਬਾਅਦ ਸ਼ਾਮ ਦਾ ਰੂਟੀਨ ਸ਼ੇਅਰ ਕਰਾਂਗੀ।
ਹਾਂਜੀ ਫਰੈਂਡਸ,
ਤੇ ਗੈਸ ਵਗੈਰਾ ਸਾਫ਼ ਕਰ ਲਈ ਮੈਂ।
ਮੈਂ ਹੁਣੇ ਹੀ ਦੁਪਹਿਰ ਦੀ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਜਿਹੜਾ ਨਿੱਕਾ ਮੋਟਾ ਕੰਮ ਕਰਕੇ, ਰੋਟੀ ਵਗੈਰਾ ਸਾਰਿਆਂ ਨੂੰ ਖਵਾ ਕੇ, ਬਰਤਨ ਵਗੈਰਾ ਸਾਫ਼ ਕਰਕੇ, ਤੇ ਗਰਮੀ ਬਹੁਤ ਹੋਈ ਪਈ ਸੀ, ਚਮਾਸਾ ਜਿਹਾ ਆਇਆ ਪਿਆ, ਜਿਵੇਂ ਨਾ ਸਾਉਣ ਦੇ ਮਹੀਨੇ 'ਚ ਬਾਰਿਸ਼ ਹੋ ਕੇ ਬਾਅਦ 'ਚ ਹਟਦਾ ਨਾ, ਇਦਾਂ ਹੋਇਆ ਪਿਆ। ਹਾੜ ਦਾ ਮਹੀਨਾ ਜਿੱਦਾਂ, ਜਿਵੇਂ ਨਹੀਂ, ਸੌਰੀ, ਭਾਦੋਂ ਦਾ ਮਹੀਨੇ ਵਿੱਚ ਹੁੰਦਾ, ਹਾੜ ਤੇ ਚੱਲ ਰਿਹਾ। ਤੇ ਅੱਜ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਕਿਚਨ 'ਚ ਹੀ ਮੈਂ ਖੜੀ ਸੀ, ਉੱਪਰੋਂ ਲੈ ਕੇ ਥੱਲੇ ਤੱਕ ਪਸੀਨਾ ਚੋ ਗਿਆ। ਤੇ ਉਸ ਤੋਂ ਬਾਅਦ ਫਿਰ ਮੇਰਾ ਦਿਲ ਨਹੀਂ ਕੀਤਾ ਰੈਸਟ ਵਗੈਰਾ ਕਰਨ ਨੂੰ ਫਿਰ, ਕਿਉਂਕਿ ਮੇਰੇ ਪਸੀਨੇ ਵਾਲੇ ਕੱਪੜੇ ਸੀ। ਫਿਰ ਮੈਨੂੰ ਹੁਣ ਕਿ ਜਦ ਤੱਕ ਮੈਂ ਉਤਾਰਾਂਗੀ ਨਹੀਂ, ਕੰਮ ਕੀਤਾ ਸੀ ਸਵੇਰੇ, ਕਿਉਂਕਿ ਇੱਕ ਵਾਰੀ ਸਵੇਰੇ ਕੇਸ਼ੀ ਇਸ਼ਨਾਨ ਕਰਕੇ ਕੱਪੜੇ ਜਿਹੜੇ ਮੈਂ ਬਦਲ ਲੈਂਦੀ ਹਾਂ, ਫਿਰ ਬਾਅਦ 'ਚ ਸਾਰਾ ਘਰ ਦਾ ਕੰਮ ਕਰੀਦਾ। ਫਿਰ ਦੁਪਹਿਰ ਤੋਂ ਬਾਅਦ ਫਿਰ ਮੈਂ ਫਿਰ ਨਹਾ ਕੇ ਫਿਰ ਚੇਂਜ ਕਰਦੀ ਹਾਂ, ਕਿਉਂਕਿ ਗਰਮੀ ਬੜੀ, ਗਰਮੀ ਵਿੱਚ ਇੱਕ ਦੋ ਵਾਰੀ ਕਰਨਾ ਹੀ ਪੈਂਦਾ। ਤੇ ਮੈਂ ਬਾਥਰੂਮ ਨਾ ਅੱਜ ਸਵੇਰੇ ਨਹੀਂ ਸੀ ਮੈਂ ਕਲੀਨ ਕੀਤਾ, ਕਿਉਂਕਿ ਦੁਪਹਿਰ ਦੀ ਸਬਜ਼ੀ ਵਗੈਰਾ ਬਣਾਉਣ ਵਾਲੀ ਸੀ। ਅੱਜ ਮੈਂ ਸਵੇਰੇ ਨਹੀਂ ਸੀ, ਨਹੀਂ ਤਾਂ ਮੈਂ ਨਾਲ ਹੀ ਸਬਜ਼ੀ ਸਵੇਰੇ ਹੀ ਸਾਰਾ ਇਹ ਕਰ ਲੈਂਦੀ ਹੁੰਦੀ ਹਾਂ। ਤੇ ਅੱਜ ਸਬਜ਼ੀ ਥੋੜੀ ਲੇਟ ਬਣਾਈ, 1 ਵਜੇ ਧਰੀ ਸੀਗੀ, ਕੱਟ ਕੇ ਗੋਭੀ ਦੀ ਸਬਜ਼ੀ ਬਣਾਈ ਸੀਗੀ। ਤੇ ਫਿਰ ਮੈਂ ਵਾਸ਼ਰੂਮ ਸਾਫ਼ ਕੀਤਾ। ਐਕਚੁਅਲੀ ਵਾਸ਼ਰੂਮ ਤੇ ਮੈਂ ਡੇਲੀ ਹੀ ਸਾਫ਼ ਕਰਦੀ ਹਾਂ ਕਿ ਸਰਫ ਨਾਲ ਕਰ ਦਿੱਤਾ ਹੈ ਨਾ, ਥੱਲੇ ਟਾਈਲਾਂ ਚਿੱਟੀਆਂ ਹੋਣ ਕਰਕੇ। ਤੇ ਦੂਸਰੇ ਤੀਸਰੇ ਦਿਨ ਮੈਂ ਡੀਪ ਕਲੀਨਿੰਗ ਕਰਦੀ ਹਾਂ ਚੰਗੀ ਤਰ੍ਹਾਂ ਹਾਰਪਿਕ ਦੇ ਨਾਲ। ਪੌਟ ਵਗੈਰਾ ਤੇ ਡੇਲੀ ਹੀ ਹਾਰਪਿਕ ਲਗਾਈਦਾ ਹੀ ਹੈ, ਪਰ ਅੱਜ ਮੈਂ ਸਾਰੀਆਂ ਟਾਈਲਾਂ ਵਗੈਰਾ ਹਾਰਪਿਕ ਨਾਲ ਸਾਫ਼ ਕੀਤੀਆਂ। ਫਿਰ ਸਾਰੇ ਡਸਟਬਿਨ ਵਗੈਰਾ, ਬਾਹਰ ਵਾਲਾ ਡਸਟਬਿਨ, ਕਿਚਨ ਵਾਲੇ, ਦੂਸਰੇ ਸਾਰੇ ਛੋਟੇ ਡਸਟਬਿਨ, ਬਾਲਟੀਆਂ, <laughs> ਸਾਰਾ ਕੁਛ ਨਾ ਚੰਗੀ ਤਰ੍ਹਾਂ ਸਾਫ਼ ਕੀਤਾ, ਮਿੱਠਾ ਸੋਡਾ ਔਰ ਪਾ ਕੇ। ਉਹਦੀ ਮੈਂ ਵੀਡੀਓ ਪਾਈ ਹੋਈ ਆਲਰੇਡੀ। ਤੇ ਉਹ ਧੁੱਪ 'ਚ ਸਾਰੇ ਰੱਖੇ ਮੈਂ, ਤੇ ਹੁਣ ਚੱਕ ਕੇ ਮੈਂ ਅੰਦਰ ਲੈ ਕੇ ਆਈ ਹਾਂ, ਜਿੱਥੇ ਮਤਲਬ ਪੋਲੀਥੀਨ ਵਗੈਰਾ ਲਗਾ ਕੇ ਰੱਖਤੇ ਡਸਟਬਿਨ। ਤੇ ਫਿਰ ਮੈਂ ਉਸ ਤੋਂ ਬਾਅਦ ਨਹਾ ਕੇ ਤੇ ਹੁਣ ਟਾਈਮ ਹੋ ਗਿਆ 4:15 ਦਾ। ਮੈਂ ਲੇਟਣ ਲੱਗੀ ਸੀ, ਮੈਂ ਥੋੜਾ ਰੈਸਟ ਕਰਦੀ ਹਾਂ, ਫਿਰ ਮੇਰਾ ਦਿਲ ਨਹੀਂ ਕੀਤਾ, ਕਿਉਂਕਿ ਥੋੜਾ 2-4 ਦਿਨ ਪਹਿਲਾਂ ਮੈਨੂੰ ਮਾਈਗ੍ਰੇਨ ਦਾ ਥੋੜਾ ਹੋਇਆ ਸੀਗਾ, ਚੱਕਰ ਬਹੁਤ ਆ ਰਹੇ ਸੀ। ਹੁਣ ਮੈਡੀਸਿਨ ਮੇਰੀ ਚੱਲ ਰਹੀ, ਥੋੜੀ ਠੀਕ ਆ 2-3 ਦਿਨ ਤੋਂ। ਤੇ ਜਾਲੀਆਂ ਕੱਲ੍ਹ ਸਾਫ਼ ਤੇ ਕੀਤੀਆਂ, ਪਰ ਮੇਰੇ ਕੋਲ ਨਾ ਪਿਛਲੇ ਹਫਤੇ ਬਿਲਕੁਲ ਚੰਗੀ ਤਰ੍ਹਾਂ ਸਫਾਈ ਨਹੀਂ ਹੋਈ। ਵੈਸੇ ਮੈਂ ਦਰਵਾਜ਼ੇ ਤੇ ਹਮੇਸ਼ਾ ਸਾਫ਼ ਕਰਦੀ ਆ, ਪਰ ਮੇਰੇ ਕੋਲ ਇਸ ਵਾਰੀ ਨਾ ਸਿਹਤ ਨਾ ਠੀਕ ਹੋਣ ਕਰਕੇ, ਤੇ ਰੀਤਾ ਵੀ ਗਈ ਸੀ ਕੱਲ੍ਹ ਪਰਸੋਂ ਦੇ, ਰੀਤਾ ਨੇ ਆ ਕੇ ਕੀਤਾ ਤਾਂ ਹੈਗਾ ਸਾਫ਼, ਪਰ ਨਹੀਂ ਹੋਈਆਂ। ਤੇ ਮੈਨੂੰ ਲੱਗ ਰਿਹਾ ਸੀ, ਹੁਣ ਮੈਂ ਇਸ ਟਾਈਮ ਤੇ ਮੈਂ ਦੇਖ ਰਹੀ ਸੀ, ਮੈਂ ਕਿਹਾ ਚਲੋ ਅੱਜ ਤੁਹਾਨੂੰ ਇੱਕ ਟਰਿਕ ਦੱਸਦੀ ਹਾਂ, ਜਾਲੀਆਂ ਕਿੱਦਾਂ ਸਾਫ਼ ਕਰਦੇ ਆ, ਕਿਉਂਕਿ ਮਕਾਨ ਸਾਡਾ ਕਾਫੀ 30-35 ਸਾਲ ਤੋਂ ਬਣਿਆ ਹੋਇਆ ਤੇ ਤਦ ਦੇ ਦਰਵਾਜ਼ੇ ਲੱਗੇ ਹੋਏ ਆ। ਜਾਲੀਆਂ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰ ਦਿਓ, ਐਦਾਂ ਲੱਗਦਾ ਜਿਵੇਂ ਨਵੀਆਂ ਜਾਲੀਆਂ ਚੜਾਈਆਂ ਹੁੰਦੀਆਂ। ਤੇ ਉਹੀ ਨਾ ਚੀਜ਼ਾਂ ਦੀ ਸੰਭਾਲ ਰੱਖਣੀ ਪੈਂਦੀ ਹੈ, ਜੇ ਅਸੀਂ ਅੱਛੀ ਤਰ੍ਹਾਂ ਸੰਭਾਲ ਕੇ ਰੱਖਾਂਗੇ ਤੇ ਤਾਂ ਹੀ ਹੈ ਨਾ ਲੰਬਾ ਲੌਂਗ ਟਾਈਮ ਕੱਢ ਜਾਂਦੀ ਚੀਜ਼। ਤੇ ਇਹ ਤੇ ਆਪਣੇ ਤੇ ਡਿਪੈਂਡ ਹੁੰਦਾ ਬੰਦਾ ਕਿੱਦਾਂ ਇਸਤੇਮਾਲ ਕਰਦਾ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਹੜੀ ਚੀਜ਼ ਲੈ ਕੇ ਮੈਂ ਜਿਹੜੀ ਜਾਲੀ ਉਹ ਸਾਫ਼ ਕਰਾਂਗੀ। ਤੇ ਜਾਲੀ ਜਿਹੜੀ ਇੱਕਦਮ ਸਾਫ਼ ਹੋ ਜਾਏਗੀ ਤੇ ਤੁਸੀਂ ਰਿਜ਼ਲਟ ਉਹਦਾ ਦੇਖਣਾ। ਤੇ ਜੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਅੱਛੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਤੁਸੀਂ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੇ ਮੈਂ dailyvlog ਤੇ ਨਹੀਂ ਪਾ ਰਹੀ ਹੁਣ, ਮੈਂ ਇੱਕ ਦਿਨ ਛੱਡ ਕੇ ਪਾ ਰਹੀ ਹਾਂ। ਥੋੜ੍ਹੀ ਮੇਰੀ ਸਿਹਤ ਠੀਕ ਹੋ ਗਈ ਤੇ ਫਿਰ ਮੈਂ ਡੇਲੀ ਹੀ ਪਾਇਆ ਕਰਾਂਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਵਲੌਗ ਨਹੀਂ ਬਣਦੇ। ਕੰਮ ਤੇ ਮੋਸਟਲੀ ਰੋਜ਼ ਕਰੀਦੇ ਹੀ ਆ, ਪਰ ਮੇਰੇ ਕੋਲ ਵਲੌਗ ਨਹੀਂ ਡੇਲੀ ਬਣ ਰਹੇ। ਤੇ ਕਿਉਂਕਿ ਬਹੁਤ ਮਿਹਨਤ ਲੱਗਦੀ ਤੁਹਾਨੂੰ ਸਾਰੇ ਭੈਣ ਭਰਾ, ਪਰ ਜਦੋਂ ਤੁਸੀਂ ਵਿਊ ਨਹੀਂ ਆਉਂਦੇ ਫਿਰ ਨਾ ਬੰਦਾ ਹੁੰਦਾ ਹੈ ਨਾ ਕਿ ਮੇਰੇ ਵਿਊ ਕਿਉਂ ਨਹੀਂ ਆ ਰਹੇ। ਚਲੋ ਇਹ ਤੇ ਪਰਮਾਤਮਾ ਦਾ ਜਦੋਂ ਹੋਣਾ ਉਦੋਂ ਹੀ ਹੋਣਾ। ਤੇ ਆਪਣੀ ਮਿਹਨਤ ਕਰਦੇ ਰਹੋ ਤੇ ਅੱਗੇ ਸੱਚੇ ਪਾਤਸ਼ਾਹ ਨੇ ਰੰਗ ਲਾਣੇ ਆ ਤੇ ਲਾ ਹੀ ਦੇਣੇ ਆ, ਹਨਾ। ਤੇ ਮਿਹਨਤ ਕਰਨ ਤੋਂ ਨਹੀਂ ਹਟਣਾ ਚਾਹੀਦਾ ਕਦੀ ਵੀ, ਮਿਹਨਤ ਜ਼ਰੂਰ ਕਰਦੇ ਰਹੋ। ਕੋਈ ਵੀ ਛੋਟਾ ਮਾੜਾ ਕੰਮ ਨਹੀਂ ਹੁੰਦਾ। ਤੇ ਇਹ ਭੈਣਾਂ ਜਿਹੜੀਆਂ ਘਰ ਭੈਣਾਂ ਰਹਿੰਦੀਆਂ ਨੇ, ਮੈਂ ਤੇ ਕਹਿੰਦੀ ਬਹੁਤ ਵਧੀਆ ਪਲੇਟਫਾਰਮ ਹੈ। ਜਿਹੜੀਆਂ ਹਾਊਸ ਵਾਈਫ ਨੇ ਉਹ ਆਪਣਾ ਜਿਹਨੂੰ ਵੀ ਕੁਛ ਮਤਲਬ ਆਉਂਦਾ ਹੈ ਨਾ, ਕੋਈ ਕਿਸੇ ਦੇ ਵਿੱਚ ਕੋਈ ਹੈਗੀ ਆ ਹੈ ਨਾ ਕੰਮ, ਜਿਵੇਂ ਸਿਲਾਈ ਕਢਾਈ ਹੈ ਨਾ, ਕੁਛ ਵੀ ਕੰਮ ਜਿਹੜਾ ਤੁਹਾਨੂੰ ਆਉਂਦਾ ਹੈ, ਤੁਸੀਂ ਉਹ ਦਿਖਾ ਸਕਦੇ ਹੋ ਹੈ ਨਾ YouTube ਦੇ ਥਰੂ ਤੇ ਇਨਕਮ ਕਰ ਸਕਦੇ ਹੋ। ਤੇ ਬਹੁਤ ਭੈਣਾਂ ਨੇ ਚੈਨਲ ਖੋਲ੍ਹੇ ਹੋਏ, ਕਿਸੇ ਨੇ cooking ਦਾ ਖੋਲ੍ਹਿਆ ਹੋਇਆ, ਕੋਈ ਵਲੌਗ ਪਾ ਰਿਹਾ, ਬਹੁਤ ਅੱਛੇ ਅੱਛੇ ਤਰ੍ਹਾਂ ਦੇ ਮਤਲਬ ਪੈ ਰਹੇ ਨੇ, ਕਰ ਰਹੀਆਂ ਭੈਣਾਂ। ਤੇ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਕਿ ਅਸੀਂ YouTube ਤੇ ਆਉਣਾ ਚਾਹੁੰਦੀਆਂ, ਮੈਂ ਤੇ ਇਹੀ ਸਲਾਹ ਦੇਵਾਂਗੀ, ਤੁਸੀਂ ਜ਼ਰੂਰ ਆਓ YouTube ਤੇ, ਤੇ ਕੰਮ ਕਰੋ YouTube ਤੇ ਆ ਕੇ। ਸਿਲਾਈ ਕਢਾਈ ਦਾ ਤੁਸੀਂ ਚੈਨਲ ਬਣਾ ਲਓ, ਸਟਿਚਿੰਗ ਕਰਦੇ ਹੋ, ਸਟਿਚਿੰਗ ਦਾ ਚੈਨਲ ਬਣਾ ਲਓ, ਕੁਛ ਵੀ ਹੈ ਤੁਸੀਂ ਬਹੁਤ ਵਧੀਆ ਸਟਿਚਿੰਗ ਦੇ ਚੈਨਲ ਦੇ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਤੁਸੀਂ ਤਰੀਕੇ ਨਾਲ, ਕਿਉਂਕਿ ਹਰ ਇੱਕ ਇਨਸਾਨ ਸਰਚ ਕਰਦਾ ਹੈ ਨਾ, ਕੁਛ ਵੀ ਕਰਦਾ, ਅਸੀਂ ਵੀ ਕੋਈ ਚੀਜ਼ ਬਣਾਉਣੀ ਹੋਵੇ ਤਾਂ ਸਰਚ ਕਰਕੇ ਦੇਖ ਲਈਦੀ ਆ। ਤੇ ਹਮੇਸ਼ਾ ਹੀ ਸਿੱਖਣਾ, ਕਹਿੰਦੇ ਸਿੱਖ ਲੈਣਾ ਚਾਹੀਦਾ, ਜਿੱਥੋਂ ਕੁਛ ਸਿੱਖਣ ਨੂੰ ਮਿਲਦਾ ਉੱਥੋਂ ਸਿੱਖੋ ਜ਼ਰੂਰ। ਕਦੀ ਨਾ ਇਹ ਸੋਚੋ ਕਿ ਮਤਲਬ ਮੈਨੂੰ ਤੇ ਆਉਂਦਾ ਹੈ। ਇਹ ਤਾਂ ਜਿਹੜਾ ਅਸੀਂ ਮਤਲਬ ਮਨ 'ਚ ਸੋਚਿਆ ਕਿ ਆਹ ਮੈਨੂੰ ਸਾਰਾ ਕੰਮ ਆਉਂਦਾ ਹੀ ਆ, ਹੈ ਨਾ, ਪਰ ਨਹੀਂ, ਕਦੀ ਵੀ ਇੱਦਾਂ ਨਹੀਂ ਕਹਿਣਾ ਚਾਹੀਦਾ, ਕਿਉਂਕਿ ਹਮੇਸ਼ਾ ਹੀ ਸਿੱਖਦਾ ਰਹਿਣਾ ਚਾਹੀਦਾ। ਮੇਰੀ ਤੇ ਆਦਤ ਆ ਕਿ ਮੈਨੂੰ ਕੋਈ ਵੀ ਜਿੱਥੋਂ ਕੁਛ ਸਿੱਖਣ ਨੂੰ ਮਿਲਦਾ, ਮੈਂ ਜ਼ਰੂਰ ਸਿੱਖਦੀ ਹਾਂ। ਕੁਛ ਚੰਗੀਆਂ ਗੱਲਾਂ ਸਿੱਖਣ ਤੋਂ ਵੱਡਿਆਂ ਤੋਂ ਮਿਲਦੀਆਂ, ਹੈ ਨਾ, ਤੇ ਬਹੁਤ ਕੁਛ ਸਿੱਖਣ ਨੂੰ ਮਿਲਦਾ। ਤੇ ਸਾਰੀਆਂ ਭੈਣਾਂ ਜਿਹੜੀਆਂ ਵੀ ਇੱਥੇ YouTube channel ਬਣਾਉਣਾ ਚਾਹੁੰਦੇ, ਜ਼ਰੂਰ ਚੈਨਲ ਬਣਾਓ। ਸਿੰਪਲ ਕੈਮਰੇ ਤੋਂ ਤੁਸੀਂ, ਕੋਈ ਕੈਮਰਾ ਨਹੀਂ ਲੱਗਦਾ, ਸਿੰਪਲ ਮੋਬਾਈਲ ਤੋਂ ਤੁਸੀਂ ਆਪਣੀ ਵੀਡੀਓ ਕਰੋ। ਤੇ ਅਗਰ ਤੁਸੀਂ ਕੋਈ ਕੁਐਸਚਨ ਪੁੱਟ ਕਰਨਾ ਹੋ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਤੁਸੀਂ ਕਰ ਦਿਓ, ਮੈਂ ਤੁਹਾਨੂੰ ਰਿਪਲਾਈ ਜ਼ਰੂਰ ਦੇਵਾਂਗੀ ਕਿ ਚੈਨਲ ਕਿੱਦਾਂ ਬਣਾਉਣਾ, ਕਿੱਦਾਂ ਨਹੀਂ, ਸਾਰਾ ਕੁਝ ਦੱਸਾਂਗੀ।
ਤੇ ਇਦਾਂ ਹੀ ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹਿੰਦੀ ਆ ਕਿ ਤੁਸੀਂ ਜ਼ਰੂਰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਤੇ ਚਲੋ ਹੁਣ ਗੱਲਾਂ ਨਹੀਂ ਕਰਦੇ ਹੋਏ ਤੇ ਕੰਮ ਕਰਦੇ ਆ। ਤੇ ਮੈਂ ਦੱਸਦੀ ਆ ਕਿਸ ਚੀਜ਼ ਨਾਲ ਜਾਲੀਆਂ ਸਾਫ਼ ਕਰਨ ਦੇ ਨਾਲ। ਮੈਂ ਬਰੱਸ਼ ਦੇ ਨਾਲ ਵੀ ਕੀਤੀਆਂ ਹੋਈਆਂ, ਵੈਸੇ ਵੀ ਕੱਪੜਾ ਵਗੈਰਾ ਦੇ ਨਾਲ ਵੀ ਕੀਤੀਆਂ ਹਨਾ। ਤੇ ਮੈਂ ਫਿਰ ਅੱਜ ਮੈਂ ਕਿਹਾ ਤੁਹਾਨੂੰ ਕੋਈ ਤੇਲ ਆ, ਕਿਹੜਾ ਤੇਲ ਆ, ਉਹ ਮੈਂ ਤੁਹਾਨੂੰ ਬਾਅਦ ਚ ਦੱਸਾਂਗੀ। ਤੇ ਹੁਣ ਕਰਦੇ ਆ ਸਾਫ਼, ਚਲੋ ਚੱਲਦੇ ਆ।
ਤੇ ਇਹ ਮੈਂ ਲੈ ਲਿਆ ਤੇਲ ਤੇ ਕੌਲੀ ਲੈ ਲਈ ਤੇ ਇਹ ਲੈ ਲਿਆ ਕੱਪੜਾ। ਤੇ ਇਹ ਤੇਲ ਕਿਹੜਾ, ਇਹ ਮੈਂ ਤੁਹਾਨੂੰ ਬਾਅਦ ਚ ਦੱਸਾਂਗੀ। ਇਹ ਮੈਂ ਥੋੜਾ ਜਿਹਾ ਪਾਵਾਂਗੀ ਇਹਦੇ ਵਿੱਚ, ਕੌਲੀ ਦੇ ਵਿੱਚ ਪਾ ਲੈਂਦੇ ਆ। ਫਿਰ ਆ ਦੇਖੋ ਕਿੰਨੀਆਂ ਜਾਲੀਆਂ ਨਾ, ਬਹੁਤ ਵਿੱਚ ਡਸਟ ਜੀ ਹੋਈ ਹੋਈ ਹੈ ਤੇ ਇਸ ਕਰਕੇ ਸਾਫ਼ ਦੱਸਦੇ ਆ। ਫਿਰ ਇਸ ਤੋਂ ਬਾਅਦ ਤੁਸੀਂ ਰਿਜ਼ਲਟ ਦੇਖਿਓ। ਇਹ ਤੇਲ ਥੋੜਾ ਮੈਂ ਇਹਦੇ ਚ ਪਾ ਲਿਆ ਕੌਲੀ 'ਚ, ਇਹਨੂੰ ਬੋਤਲ ਨੂੰ ਬੰਦ ਕਰਕੇ ਰੱਖਦਾ। ਵੈਸੇ ਹੈਗਾ ਜੈਤੂਨ ਦਾ ਤੇਲ ਦੀ ਸ਼ੀਸ਼ੀ ਹੈ, ਪਰ ਜੈਤੂਨ ਦਾ ਤੇਲ ਨਹੀਂ ਹੈ। ਤੇ ਇਹਨੂੰ ਥੋੜਾ ਜਿਹਾ ਤੇਲ ਨੂੰ ਇਦਾਂ ਕਰਕੇ, ਵੈਸੇ ਬਰੱਸ਼ ਛੋਟੇ ਵੀ ਮਿਲਦੇ, ਉਹਦੇ ਨਾਲ ਵੀ ਤੁਸੀਂ ਕਰ ਸਕਦੇ। ਇਦਾਂ ਦੇਖੋ, ਇੱਕਦਮ ਸਾਫ਼ ਹੋ ਜਾਣੀ ਜਾਲੀ। ਤੁਸੀਂ ਬਾਅਦ ਚ ਦੇਖਿਓ ਜਰਾ। ਇਹਦਾ ਬਾਅਦ ਦਾ ਰਿਜ਼ਲਟ ਦੇਖਿਓ ਤੁਸੀਂ, ਕਿੰਨੀ ਗੰਦੀ ਹੈ ਤੇ ਬਾਅਦ ਚ ਦੇਖਿਓ। ਇੱਕਦਮ ਨਵੀਂ ਹੋ ਜਾਏਗੀ ਜਾਲੀ ਨਾ, ਜੰਗ ਵਗੈਰਾ ਕੁਛ ਨਹੀਂ ਲੱਗਦਾ।
ਹੁਣ ਤੁਸੀਂ ਦੇਖ ਸਕਦੇ ਹੋ, ਕੋਈ ਜ਼ਿਆਦਾ ਜ਼ੋਰ ਨਹੀਂ ਲੱਗਾ ਤੇ ਜਾਲੀਆਂ ਦੇਖੋ, ਜੇ ਮੈਂ ਬਾਹਰੋਂ ਦੀ ਕੀਤੀਆਂ, ਅੰਦਰੋਂ ਤੱਕ ਵੀ ਸਾਫ਼ ਹੋ ਗਈਆਂ ਜਾਲੀਆਂ ਸਾਰੀਆਂ, ਬਹੁਤ ਸੋਹਣੀਆਂ। ਤੁਸੀਂ ਰਿਜ਼ਲਟ ਦੇਖੋ ਖੁਦ, ਦੇਖੋ ਕਿੰਨੇ ਸੋਹਣੇ ਚਮਕਣ ਲੱਗ ਗਏ ਨਾ, ਕਿੰਨੀ ਇੱਕਦਮ ਸਾਫ਼ ਹੋ ਗਏ, ਡਸਟ ਵਗੈਰਾ ਬਿਲਕੁਲ ਨਹੀਂ ਜਾਲੀ ਦੇ ਵਿੱਚ। ਤੇ ਇਦਾਂ ਸਾਫ਼ ਕਰ, ਤੇ ਇਹ ਦੇਖੋ ਜਾਲੀ ਕਿੰਨੀ ਸੋਹਣੀ, ਦਰਵਾਜ਼ੇ ਐ ਸਾਫ਼ ਹੋ ਗਏ, ਇੱਕਦਮ ਦਰਵਾਜ਼ੇ ਸਾਫ਼ ਹੋ ਗਏ, ਬਿਲਕੁਲ ਮਿੱਟੀ ਜਾਲੀਆਂ 'ਚ ਨਹੀਂ ਆ। ਅਗਰ ਤੁਹਾਨੂੰ ਇਹ ਮੇਰੀ ਟਰਿਕ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ ਤੋਂ ਨਵਾਂ ਵਲੌਗ ਲੈ ਕੇ ਆਉਂਦੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.